ਸਤਿ ਸ਼੍ਰੀ ਅਕਾਲ, Live Punjabi Tv ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਮਨਪ੍ਰੀਤ ਕੌਰ। ਗੁਰਦਾਸਪੁਰ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਪੰਜ ਸਾਲ ਸ਼ਾਰਜਾ ਦੇ ਵਿੱਚ ਜੇਲ੍ਹ ਕੱਟਣ ਤੋਂ ਬਾਅਦ ਆਪਣੇ ਵਤਨ ਵਾਪਸ ਪਰਤਿਆ। ਗੁਰਪ੍ਰੀਤ ਦੋ ਹਜ਼ਾਰ ਚੌਦਾਂ ਦੇ ਵਿੱਚ ਦੁਬਈ ਵਿੱਚ ਗਿਆ ਸੀ ਤੇ ਆਪਣੇ ਪਰਿਵਾਰ ਨੂੰ ਵਧੀਆ ਤਰੀਕੇ ਨਾਲ ਸੈੱਟ ਕਰਨ ਲਈ ਉੱਥੇ ਕਮਾਈ ਕਰਦਾ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਨਾਲ ਕੁਝ ਅਜਿਹਾ ਵਾਪਰ ਜਾਵੇਗਾ ਜੋ ਉਸ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦੇਵੇਗਾ। ਗੁਰਪ੍ਰੀਤ ਦੇ ਕੋਲੋਂ ਐਕਸੀਡੈਂਟ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸ਼ਾਰਜਾ ਦੇ ਵਿੱਚ ਉਸ ਨੂੰ ਜੇਲ੍ਹ ਹੋ ਜਾਂਦੀ ਹੈ ਤੇ ਜੱਜਾਂ ਦੇ ਵੱਲੋਂ ਫਾਂਸੀ ਦੀ ਸਜ਼ਾ ਗੁਰਪ੍ਰੀਤ ਸਿੰਘ ਨੂੰ ਸੁਣਾਈ ਜਾਂਦੀ ਹੈ। ਗੁਰਪ੍ਰੀਤ ਸਿੰਘ ਦੇ ਨਾਲ ਨਾਲ ਪਾਕਿਸਤਾਨ ਪੰਜਾਬ ਦੇ ਨਾਲ ਸੰਬੰਧ ਰੱਖਣ ਵਾਲੇ ਤਿੰਨ ਹੋਰ ਵਿਅਕਤੀ ਸਨ, ਜਿਨ੍ਹਾਂ ਦੇ ਲਈ ਮਸੀਹਾ ਬਣ ਕੇ ਬੌੜੇ ਨੇ ਉੱਘੇ ਕਾਰੋਬਾਰੀ ਡਾਕਟਰ ਐਸਪੀ ਸਿੰਘ ਓਬਰਾਏ, ਜਿਨ੍ਹਾਂ ਦੇ ਵੱਲੋਂ ਬਲੱਡ ਮਨੀ ਦੇ ਕੇ ਇਹਨਾਂ ਨੂੰ ਛੁਡਵਾਇਆ ਗਿਆ ਤੇ ਗੁਰਪ੍ਰੀਤ ਸਿੰਘ ਅੱਜ ਪੰਜਾਬ ਪਹੁੰਚਿਆ ਤੇ ਉਸ ਦਾ ਸਵਾਗਤ ਵੀ ਕੀਤਾ ਗਿਆ। ਪਰ ਗੁਰਪ੍ਰੀਤ ਦੇ ਨਾਲ ਕੁਝ ਅਜਿਹਾ ਹੋਇਆ ਜੋ ਉਸ ਦੇ ਲਈ ਕਾਫੀ ਜ਼ਿਆਦਾ ਦਰਦਨਾਕ ਸੀ। ਗੁਰਪ੍ਰੀਤ ਦੇ ਕਹਿਣ ਮੁਤਾਬਕ ਜਦੋਂ ਗੁਰਪ੍ਰੀਤ ਸ਼ਾਰਜਾ ਦੇ ਵਿੱਚ ਜੇਲ੍ਹ ਕੱਟ ਰਿਹਾ ਸੀ ਤਾਂ ਗੁਰਪ੍ਰੀਤ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ, ਤਾਂ ਆਪਣੇ ਪਿਤਾ ਦੀਆਂ ਅੰਤਿਮ ਰਸਮਾਂ ਦੇ ਵਿੱਚ ਵੀ ਸ਼ਾਮਲ ਨਹੀਂ ਹੋ ਪਾਉਂਦਾ। ਬਹੁਤ ਸਾਰੇ ਨੌਜਵਾਨ ਨੇ ਜੋ ਵਿਦੇਸ਼ਾਂ ਦੇ ਵਿੱਚ ਕਮਾਈ ਕਰਨ ਲਈ ਜਾਂਦੇ ਨੇ, ਆਪਣੇ ਪਰਿਵਾਰ ਤੇ ਆਪਣੇ ਚੰਗੇ ਭਵਿੱਖ ਨੂੰ ਦੇਖਦੇ ਹੋਏ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਕਮਾਈਆਂ ਕਰਦੇ ਨੇ, ਪਰ ਕਈ ਵਾਰ ਵਕਤ ਅਜਿਹਾ ਆਉਂਦਾ ਹੈ ਕਿ ਉਹਨਾਂ ਦੇ ਨਾਲ ਕੁਝ ਅਜਿਹੀ ਤਰਾਸਦੀ ਵਾਪਰ ਜਾਂਦੀ ਹੈ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਗੁਰਪ੍ਰੀਤ ਸਿੰਘ ਦੀ ਕੋਈ ਵੀ ਉਮੀਦ ਨਹੀਂ ਸੀ ਕਿ ਉਹ ਪੰਜਾਬ ਵਾਪਸ ਜਾ ਸਕੇਗਾ ਜਾਂ ਨਹੀਂ, ਕਿਉਂਕਿ ਫਾਂਸੀ ਦੀ ਸਜ਼ਾ ਸ਼ਾਰਜਾ ਦੇ ਵਿੱਚ ਉਸ ਨੂੰ ਮਿਲ ਚੁੱਕੀ ਸੀ। ਪਰ ਫਾਂਸੀ ਦੀ ਸਜ਼ਾ ਸੁਣਨ ਤੋਂ ਬਾਅਦ ਵੀ ਜਦੋਂ ਉਸਦੇ ਪਰਿਵਾਰਕ ਜੀਆਂ ਦੇ ਵੱਲੋਂ ਡਾਕਟਰ ਐਸਪੀ ਸਿੰਘ ਓਬਰਾਏ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਐਸਪੀ ਸਿੰਘ ਓਬਰਾਏ ਹੋਰਾਂ ਦੇ ਵੱਲੋਂ ਜੋ ਹੈ ਕਤਲ ਹੋਏ ਨੌਜਵਾਨ ਦੇ ਮਾਪਿਆਂ ਦੇ ਨਾਲ ਸੰਪਰਕ ਸਾਧਿਆ ਗਿਆ, ਜਿਸ ਤੋਂ ਬਾਅਦ ਸ਼ਾਰਜਾ ਦੇ ਕੋਰਟ ਦੇ ਵਿੱਚ ਜੱਜਾਂ ਦੇ ਸਾਹਮਣੇ ਪਰਿਵਾਰਕ ਜੀਆਂ ਨੂੰ ਬਲੱਡ ਮਨੀ ਦਿੱਤੀ ਗਈ ਹੈ ਤੇ ਇਸ ਦੇ ਨਾਲ ਨਾਲ ਪਾਕਿਸਤਾਨੀ ਜੋ ਲੜਕੇ ਇਸ ਮਾਮਲੇ ਦੇ ਵਿੱਚ ਸ਼ਾਮਿਲ ਸਨ ਉਹਨਾਂ ਨੂੰ ਉਹਨਾਂ ਦੇ ਨਾਲ ਨਾਲ ਗੁਰਪ੍ਰੀਤ ਦੀ ਰਿਹਾਈ ਵੀ ਜਿਹੜੀ ਹੈ ਡਾਕਟਰ ਐਸਪੀ ਸਿੰਘ ਓਬਰਾਏ ਦੇ ਵੱਲੋਂ ਕਰਵਾਈ ਗਈ ਹੈ। ਤਾਂ ਪਾਕਿਸਤਾਨੀ ਪੰਜਾਬ ਦੇ ਨਾਲ ਸੰਬੰਧ ਰੱਖਣ ਵਾਲੇ ਤਿੰਨ ਨੌਜਵਾਨ ਤੇ ਇਸ ਦੇ ਨਾਲ ਨਾਲ ਪੰਜਾਬ ਦਾ ਗੁਰਦਾਸਪੁਰ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਜੋ ਇਸ ਮਾਮਲੇ ਦੇ ਵਿੱਚ ਸ਼ਾਰਜਾ ਦੀ ਜੇਲ੍ਹ ਵਿੱਚ ਕਰੀਬ ਪੰਜ ਸਾਲ ਬੰਦ ਰਿਹਾ। ਦੋ ਹਜ਼ਾਰ ਉੱਨੀ ਦੇ ਵਿੱਚ ਇਸ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਪੰਜ ਸਾਲ ਦੀ ਜੇਲ੍ਹ ਕੱਟੀ ਹੈ। ਗੁਰਪ੍ਰੀਤ ਸਿੰਘ ਨੇ ਕੋਰਟ ਦੇ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ, ਪਰ ਬਲੱਡ ਮਨੀ ਦੇਣ ਤੋਂ ਬਾਅਦ ਜਿਹੜਾ ਇਸ ਮਾਮਲੇ ਦੇ ਵਿੱਚ ਜੋ ਇਹਨਾਂ ਨੂੰ ਰਿਹਾਈ ਮਿਲੀ ਹੈ। ਤਾਂ ਹੁਣ ਗੁਰਪ੍ਰੀਤ ਸਿੰਘ ਪੰਜਾਬ ਆਪਣੇ ਪਰਿਵਾਰ ਪਹੁੰਚਿਆ। ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਗੁਰਪ੍ਰੀਤ ਸਿੰਘ ਦੁਬਈ ਪਹੁੰਚਿਆ ਸੀ, ਤਾਂ ਉਸ ਤੋਂ ਬਾਅਦ ਵਾਪਸ ਪਰਤਿਆ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਵਾਪਸ ਦੁਬਈ ਗਿਆ ਤਾਂ ਸ਼ਾਰਜਾ ਦੇ ਵਿੱਚ ਉਸਦੇ ਕੋਲੋਂ ਐਕਸੀਡੈਂਟ ਹੋ ਜਾਂਦਾ ਹੈ, ਡਰਾਈਵਰੀ ਦਾ ਕੰਮ ਕਰਦਾ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਨੌਜਵਾਨ ਵੀ ਪੰਜਾਬ ਦਾ ਹੀ ਰਹਿਣ ਵਾਲਾ, ਬਲਾਚੌਰ ਦੇ ਨੇੜੇ ਰਹਿੰਦੇ ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਉਸ ਦੀ ਮੌਤ ਤੋਂ ਬਾਅਦ ਉਸਦੇ ਪਰਿਵਾਰਕ ਜੀ ਜਿਹੜੇ ਨੇ ਉਹਨਾਂ ਦੇ ਨਾਲ ਡਾਕਟਰ ਐਸਪੀ ਸਿੰਘ ਓਬਰਾਏ ਹੋਣਾ ਦੇ ਵੱਲੋਂ ਸੰਪਰਕ ਸਾਧਿਆ ਜਾਂਦਾ ਹੈ, ਪਰ ਗੁਰਪ੍ਰੀਤ ਕਮਾਈ ਕਰਨ ਦੇ ਲਈ ਵਿਦੇਸ਼ ਗਿਆ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦੀ ਜ਼ਿੰਦਗੀ ਹੈ ਇੰਨੇ ਮੁਸ਼ਕਿਲ ਪੜਾਵਾਂ ਤੋਂ ਨਿਕਲੇਗੀ। ਜੇਲ੍ਹ ਦੇ ਵਿੱਚ ਬੰਦ ਰਿਹਾ ਪੁੱਤਰ ਤੇ ਪਿਤਾ ਵੀ ਉਡੀਕ ਕਰਦੇ ਕਰਦੇ ਇਸ ਦੁਨੀਆ ਤੋਂ ਰੁਖਸਤ ਹੋ ਗਏ। ਤਾਂ ਅੱਜ ਪੰਜਾਬ ਪਰਤਿਆ ਗੁਰਪ੍ਰੀਤ ਸਿੰਘ। ਆਓ ਤੁਹਾਨੂੰ ਸੁਣਾ ਦਿੰਦੇ ਹਾਂ ਗੁਰਪ੍ਰੀਤ ਦਾ ਕੀ ਕਹਿਣਾ, ਕਿਹੋ ਜਿਹੀ ਜ਼ਿੰਦਗੀ ਉਸਨੇ ਪੰਜਾਂ ਸਾਲਾਂ ਵਿੱਚ ਸ਼ਾਰਜਾ ਦੀ ਜੇਲ੍ਹ ਦੇ ਵਿੱਚ ਬਤੀਤ ਕੀਤੀ ਹੈ ਤੇ ਉਸਦੇ ਪਰਿਵਾਰਕ ਜੀਆਂ ਦਾ ਕੀ ਕਹਿਣਾ। ਆਓ ਤੁਹਾਨੂੰ ਇੱਕ ਖਾਸ ਰਿਪੋਰਟ ਦਿਖਾਉਂਦੇ ਹਾਂ।
ਮੈਂ ਪਹਿਲੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਮੈਂ ਦੁਬਈ ਵਿੱਚ ਮੈਂ ਡਰਾਈਵਿੰਗ ਦਾ ਕੰਮ ਕਰਦਾ ਸੀ। ਹੁਣ ਲਾਸਟ ਟਾਈਮ ਮੈਂ ਆਖਰ ਟਾਈਮ ਗਿਆ ਦੋ ਹਜ਼ਾਰ ਉੱਨੀ ਦੇ ਵਿੱਚ। ਦੋ ਹਜ਼ਾਰ ਉੱਨੀ ਦੇ ਵਿੱਚ ਗਿਆ ਤੇ ਮੇਰੇ ਕੋਲੋਂ ਯਾਨੀ ਇੱਕ ਇਹੋ ਜਿਹੀ ਘਟਨਾ ਵਾਪਰੀ, ਮਤਲਬ ਨਾਲ ਦੋਸਤੀ ਦੇ ਨਾਲ ਨਾਲ ਮਤਲਬ ਨਾਲ ਫਰੈਂਡ ਸੀ, ਨਾਲ ਦੋਸਤ ਸੀ ਮੇਰੇ, ਪਾਕਿਸਤਾਨੀ ਮੁੰਡੇ ਸੀ ਨਾਲ, ਮਤਲਬ ਇੱਕ ਰੂਮ ਵਿੱਚ ਰਹਿੰਦੇ ਸੀ। ਤੇ ਇਹੋ ਜਿਹੀ ਘਟਨਾ ਵਾਪਰੀ, ਇੱਕ ਮਤਲਬ ਮਰਡਰ ਹੋ ਗਿਆ ਇੱਕ, ਯਾਨੀ ਸਾਡੇ ਕੋਲ ਲੜਕਾ ਕਤਲ ਹੋ ਗਿਆ ਸਾਡੇ ਕੋਲੋਂ, ਮਤਲਬ ਬਲਾਚੌਰ ਦੇ ਕੋਲ ਉਹਨਾਂ ਦਾ ਪਿੰਡ ਹੈ ਕੋਲਗੜ੍ਹ, ਤੇ ਕਤਲ ਹੋ ਗਿਆ। ਬਾਅਦ ਦੇ ਵਿੱਚ ਸਾਨੂੰ ਮਤਲਬ ਜੇਲ੍ਹ ਹੋ ਗਈ, ਦੋ ਹਜ਼ਾਰ ਉੱਨੀ ਦੇ ਵਿੱਚ ਸਾਨੂੰ ਜੇਲ੍ਹ ਹੋ ਗਈ, ਅਸੀਂ ਜੇਲ੍ਹ 'ਚ ਫੜੇ ਗਏ। ਤੇ ਮਤਲਬ ਸਾਨੂੰ ਮਤਲਬ ਮਤਲਬ ਉਮੀਦ ਨਹੀਂ ਸੀ ਯਾਨੀ ਕਿ ਮਤਲਬ ਯਾਨੀ ਇੱਦਾਂ ਅਸੀਂ ਮਤਲਬ ਬਾਹਰ ਆਵਾਂਗੇ। ਉੱਥੋਂ ਦਾ ਕਾਨੂੰਨ ਇੱਦਾਂ ਦਾ, ਜੇਲ੍ਹੋਂ ਤੋਂ ਬਾਅਦ ਸਾਨੂੰ ਮਤਲਬ ਫਾਂਸੀ ਦਾ ਹੁਕਮ ਹੋਇਆ ਕੋਰਟ ਵੱਲੋਂ। ਤੇ ਮਤਲਬ ਯਾਨੀ ਫਿਰ ਪਿੱਛੇ ਅਸੀਂ ਘਰਦਿਆਂ ਨਾਲ ਕਨੈਕਟ ਕੀਤਾ, ਘਰਦਿਆਂ ਨੇ ਫਿਰ ਯਾਨੀ ਪਤਾ ਸੀ ਓਬਰਾਏ ਸਰ ਹੋਣਾ ਦਾ, ਓਬਰਾਏ ਸਰ ਹੋਣਾ ਦੇ ਨਾਲ ਗੱਲਬਾਤ ਕੀਤੀ। ਭਾਜੀ ਸੁਖਦੀਪ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ। ਇਹਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਨੇ ਓਬਰਾਏ ਸਰ ਹੋਣਾ ਦੇ ਨਾਲ ਗੱਲਬਾਤ ਕੀਤੀ। ਮਤਲਬ ਗੱਲਬਾਤ ਕਰਦੇ ਹਾਂ, ਚਲੋ ਉਹਨਾਂ ਨੇ ਮਤਲਬ ਸਾਡਾ ਹੁਣ ਤੱਕ ਮਤਲਬ ਬਹੁਤ ਸਾਡੀ ਹੈਲਪ ਕੀਤੀ ਉਹਨਾਂ ਨੇ, ਮਤਲਬ ਭੱਜ ਨੱਠ ਕੇ ਬਲੱਡ ਮਨੀ ਦੇ ਕੇ ਸਾਰਾ ਕੁਝ ਕਰਕੇ ਸਾਡਾ ਜਿਹੜਾ ਕੇਸ ਜਿਹੜਾ ਉਹਨਾਂ ਨੇ ਹੈਂਡਲ ਕੀਤਾ। ਤੇ ਅੱਜ ਸਾਨੂੰ ਮਤਲਬ ਯਾਨੀ ਪੰਜ ਸਾਲ ਬਾਅਦ ਮੈਨੂੰ ਯਾਨੀ ਰਿਹਾਈ ਮਿਲੀ ਹੈ।
ਇੱਕ ਕਹਿੰਦੇ ਨੇ ਕਿ ਇੱਕ ਲਾਈਫ ਜਿਹੜੀ ਹੈਗੀ ਹੈ ਤੁਹਾਨੂੰ ਇੱਕ ਨਵੀਂ ਮਿਲੀ ਹੈ, ਨਵਾਂ ਜਨਮ ਹੋਇਆ ਹੈ।
ਬਿਲਕੁਲ ਨਵਾਂ ਜਨਮ ਜੀ।
ਕੀ ਕਹਿਣਾ ਚਾਹੋਗੇ ਇਸ ਬਾਰੇ ਵੀ, ਔਰ ਪਰਿਵਾਰ ਵਿੱਚ ਵੀ ਕੌਣ ਕੌਣ ਹੈ?
ਪਰਿਵਾਰ ਵਿੱਚ ਮੇਰੇ ਮਤਲਬ ਮਦਰ ਹੈ, ਫਾਦਰ ਹੈ, ਵਾਈਫ ਨੇ ਮੇਰੇ। ਤੇ ਮੇਰੇ ਫਾਦਰ ਸਾਹਿਬ ਜੀਂਦੇ ਸੀ ਮਤਲਬ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ, ਜੇਲ੍ਹ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਪਿੱਛੋਂ। ਤੇ ਉਸ ਟਾਈਮ ਯਾਨੀ ਮੇਰੇ ਤੇ ਮਤਲਬ ਕੀ ਬੀਤੀ ਉਹ ਮਤਲਬ ਮੈਂ ਮਹਿਸੂਸ ਕਰ ਸਕਦਾ, ਲੇਕਿਨ ਪਿੱਛੋਂ ਡੈਥ ਹੋ ਗਈ ਉਹਨਾਂ ਦੀ। ਸ਼ਾਇਦ ਅੱਜ ਮੈਂ ਬਾਹਰ ਨਿਕਲਿਆ, ਸ਼ਾਇਦ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ। ਤੇ ਬਾਕੀ ਚਲੋ ਗਲਤੀਆਂ ਸੀ, ਮੈਂ ਇਹੀ ਕਹਿਣਾ ਚਾਹਾਂਗਾ ਕੋਈ ਮਤਲਬ ਕਿ ਇਨਸਾਨ ਗਲਤੀ ਨਾ ਕਰੇ, ਆਪਣਾ ਕੰਮ ਕਰਨ ਲਈ ਜਾਂਦੇ ਨੇ ਸਾਰੇ ਉੱਥੇ ਤੇ ਆਪਣਾ ਸਿੱਧਾ ਕੰਮ ਕਰਨ। ਤੇ ਬਸ ਬਾਕੀ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਓਬਰਾਏ ਸਰ ਉਹਨਾਂ ਦਾ, ਜਿਨ੍ਹਾਂ ਨੇ ਸਾਡੀ ਮਤਲਬ ਬਹੁਤ ਹੈਲਪ ਕੀਤੀ ਸਾਡੀ ਬਹੁਤ ਜ਼ਿਆਦਾ।
ਜਦੋਂ ਤੁਸੀਂ ਆਏ ਸੀ ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਸ ਤਰ੍ਹਾਂ ਕਿਸ ਤਰ੍ਹਾਂ ਫੀਲ ਹੋਇਆ ਕਿ ਜਾ ਕੇ ਮਿਲਣਾ, ਜਾਂ ਮੰਮੀ ਮਿਲੇ ਨੇ, ਭਰਾ ਮਿਲੇ ਨੇ, ਤੁਹਾਡੀ ਵਾਈਫ ਮਿਲੀ ਹੈ?
ਜੀ, ਜਦੋਂ ਮਤਲਬ ਸਾਡਾ ਆਖਰ ਡੇਟ ਸੀ, ਜਦੋਂ ਮਤਲਬ ਐਸ ਪੀ ਸਿੰਘ ਉਹਨਾਂ ਨੇ ਜਦੋਂ ਮਤਲਬ ਫੈਮਿਲੀ ਨੂੰ ਮਤਲਬ ਬੁਲਾਇਆ ਉੱਥੇ ਜਿਨ੍ਹਾਂ ਦਾ ਲੜਕਾ ਮਰਡਰ ਹੋਇਆ ਸੀ, ਜਦੋਂ ਮਤਲਬ ਸੁਲ੍ਹਾ ਹੋਈ ਸਾਡੀ, ਰਾਜੀਨਾਮਾ ਹੋਇਆ, ਤੇ ਉਸ ਦਿਨ ਤੋਂ ਹੀ ਮਤਲਬ ਸਾਨੂੰ ਮਤਲਬ ਪਤਾ ਲੱਗ ਗਿਆ ਕਿ ਉਹ ਰਾਜੀਨਾਮਾ ਹੋ ਗਿਆ, ਮਤਲਬ ਸਾਨੂੰ ਅੱਜ ਨਹੀਂ, ਇੱਕ ਮਹੀਨੇ ਬਾਅਦ ਨਹੀਂ, ਦੋ ਮਹੀਨੇ ਬਾਅਦ ਨਹੀਂ, ਸਾਨੂੰ ਮਤਲਬ ਯਾਨੀ ਇੱਥੋਂ ਯਾਨੀ ਆਜ਼ਾਦੀ ਮਿਲ ਜਾਣੀ ਯਾਨੀ। ਤੇ ਉਸ ਦਿਨ ਤੋਂ ਬਹੁਤ ਮਤਲਬ ਵਧੀਆ ਮਹਿਸੂਸ ਹੋਣਾ ਸ਼ੁਰੂ ਹੋਇਆ। ਤੇ ਮਤਲਬ ਹੁਣ ਬਾਹਰ ਨਿਕਲੇ ਹਾਂ, ਬਾਹਰ ਦਾ ਮਾਹੌਲ ਵੇਖਿਆ ਤੇ ਮਤਲਬ ਬਹੁਤ ਵਧੀਆ ਲੱਗ ਰਿਹਾ ਅੱਜ।
ਜਦੋਂ ਇੱਥੋਂ ਬਾਹਰ ਆਏ ਸੀ, ਉਦੋਂ ਕਿਸ ਤਰ੍ਹਾਂ ਦੀ ਫੀਲਿੰਗ ਸੀ, ਕਿਸ ਤਰ੍ਹਾਂ ਕਿ ਕੀ
ਮਤਲਬ ਹੁਣ ਮੈਂ ਆਪਣੇ ਮਤਲਬ ਕੀ ਬਿਆਨ ਕਰਾਂ ਮੈਂ ਆਪਣੇ ਮੂੰਹ 'ਚ, ਮਤਲਬ ਬਹੁਤ ਵਧੀਆ ਫੀਲਿੰਗ ਹੈ, ਮਤਲਬ ਬਹੁਤ ਵਧੀਆ ਲੱਗ ਰਿਹਾ ਅਤੇ ਬਹੁਤ ਚੰਗਾ ਲੱਗ ਰਿਹਾ ਪਰਿਵਾਰ ਦੇ ਨਾਲ ਮਿਲ ਕੇ, ਮਤਲਬ ਸਾਰਿਆਂ ਦੇ ਨਾਲ ਮਿਲ ਕੇ, ਬਰਾਏ ਸਾਹਿਬ ਦੀ ਟੀਮ ਇੱਥੇ ਆਈ ਹੈ, ਉਹਨਾਂ ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗ ਰਿਹਾ ਮੈਨੂੰ।
ਸਰਬੱਤ ਦਾ ਭਲਾ ਨੇ ਇਹ ਵੀ ਬਹੁਤ ਤੁਹਾਡਾ ਯੋਗਦਾਨ ਦਿੱਤਾ, ਲੇਕਿਨ ਕਹਿੰਦੇ ਨੇ ਕਿ ਉਹਦੇ ਵਿੱਚ ਭਾਰਤ ਸਰਕਾਰ ਦਾ ਵੀ ਫਿਰ ਕਿਸ ਧੰਨਵਾਦ ਕਰਨਾ ਪੈਂਦਾ ਤੁਹਾਡਾ?
ਬਹੁਤ ਬਿਲਕੁਲ ਜੀ, ਮੈਂ ਭਾਰਤ ਸਰਕਾਰ ਦਾ ਬਹੁਤ ਧੰਨਵਾਦ ਕਰਾਂਗਾ ਅਤੇ ਮਤਲਬ ਸਾਰਿਆਂ ਦਾ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਮੇਰੀ ਬਾਂਹ ਫੜੀ, ਇੱਥੋਂ ਤੱਕ ਲੈ ਕੇ ਆਏ, ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ। ਅਤੇ।
ਤੇ ਗੁਰਪ੍ਰੀਤ ਮੇਰਾ ਬੇਟਾ ਵਾ। ਇਹ ਦੋ ਹਜ਼ਾਰ ਉੱਨੀ ਦੇ ਵਿੱਚ ਗਏ ਸੀ ਲਾਇਸੈਂਸ ਬਣਾਉਣ ਵਾਸਤੇ, ਉਹਨਾਂ ਨੇ ਬਣਾ ਕੇ ਨਹੀਂ ਦਿੱਤਾ। ਸਾਲ ਡੇਢ ਸਾਲ ਉਹਨਾਂ ਕੋਲ ਬੈਠੇ ਰਹੇ। ਫਿਰ ਇਹ ਭੁੱਖੇ ਤਿਹਾਏ, ਫਿਰ ਇਹ ਆਪਣਾ ਪਾਕਿਸਤਾਨੀ ਮੁੰਡੇ ਸੀ, ਉਹਨਾਂ ਦੀ ਬਹਿਣੀ ਬਹਿ ਗਏ। ਉਹਨਾਂ ਨੇ ਕੋਈ ਗਲਤ ਕੰਮ ਕੀਤਾ ਅਤੇ ਨਾਲ ਇਹਨਾਂ ਇਹਦੀ ਗੱਡੀ ਸੀ, ਇਹ ਵੀ ਨਾਲ ਫਸ ਗਿਆ। ਫਿਰ ਸਾਨੂੰ ਪਤਾ ਲੱਗਾ ਵੀ ਇਹ ਇਹਨਾਂ ਕੋਲ ਪਾਕਿਸਤਾਨ ਵਾਲਿਆਂ ਕੋਲ ਗਲਤ ਕੰਮ ਹੋ ਗਿਆ ਅਤੇ ਨਾਲ ਸਾਡਾ ਗੁਰਪ੍ਰੀਤ ਵੀ ਫਸ ਗਿਆ। ਫਿਰ ਗੁਰਪ੍ਰੀਤ ਨੇ ਸਾਨੂੰ ਫੋਨ ਕੀਤਾ ਵੀ ਮੰਮੀ ਪਾਪਾ, ਮੈਂ ਇਸ ਤਰ੍ਹਾਂ ਉੱਥੇ ਵੀ ਜੇਲ੍ਹ 'ਚ ਮੈਂ ਫੜਿਆ ਗਿਆ ਵਾਂ। ਅਸੀਂ ਫਿਰ ਭਾਜੀ ਸੁਖਦੀਪ ਹੋਣੀ, ਭਾਜੀ ਹੇਰਾਂ ਵਾਲੇ, ਇਹਨਾਂ ਤੱਕ ਅਸੀਂ ਪਹੁੰਚ ਕੀਤੀ। ਇਹ ਸਾਡੇ ਰਿਸ਼ਤੇਦਾਰ ਨਿਕਲ ਆਏ ਅਤੇ ਇਹਨਾਂ ਨੇ ਫਿਰ ਵਰਾਏ ਸਾਹਿਬ ਨਾਲ ਗੱਲ ਕੀਤੀ, ਫਿਰ ਸਾਡਾ ਕੇਸ ਉਹਨਾਂ ਨੂੰ ਫੜਾਇਆ। ਉਹਨਾਂ ਨੇ ਸਾਡਾ ਫਿਰ ਕੇਸ ਜਿਹੜਾ ਇਹ ਸਾਡਾ ਬਹਾਲ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਸ਼ੁਕਰੀਆ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡਾ ਬੇਟਾ ਅੱਜ ਬਾਹਰ ਲਿਆਂਦਾ ਵਾ। ਜੇ ਵਰਾਏ ਸਾਹਿਬ ਨਾ ਸਾਡਾ ਕੇਸ ਫੜਦੇ, ਉਹਨਾਂ ਦੀ ਬਦੌਲਤ ਦੇ ਨਾਲ ਅਸੀਂ ਸਾਰਾ ਕੁਛ ਸਾਡਾ ਹੋਇਆ, ਅਤੇ ਜੇ ਉਹ ਸਾਡਾ ਨਾ ਕੇਸ ਫੜਦੇ, ਅਸੀਂ ਤਾਂ ਰੁਲ ਗਏ ਹਾਂ ਇੱਥੇ। ਅਸੀਂ ਜਿਹੜੇ ਬੱਚੇ ਬਾਹਰ ਜਾਂਦੇ ਆ, ਮਾਂ ਪਿਓ ਭੇਜਦਾ ਵਾ, ਅਸੀਂ ਇਹੋ ਹੀ ਆਨੇ ਹਾਂ ਵੀ ਬੱਚਿਆਂ ਨੂੰ ਵੀ ਆਪਣਾ ਜਾ ਕੇ ਸ ਕੰਮ ਕਰੋ ਅਤੇ ਬਾਹਰਲੇ ਦੂਜੇ ਮੁਲਕ ਦੇ 'ਚ ਜਾ ਕੇ ਕੋਈ ਬਾਂਹ ਨਹੀਂ ਫੜਦਾ ਕਿਸੇ ਦੀ। ਜੇ ਵਰਾਏ ਸਾਹਿਬ ਨਾ ਹੋਵੇ ਤਾਂ ਫਿਰ ਸਾਰੀ ਜ਼ਿੰਦਗੀ ਉੱਥੇ ਰੁਲ ਜਾਂਦੀ ਹੈ। ਅਤੇ ਇਸ ਤਰ੍ਹਾਂ ਦਾ ਕੰਮ ਅਸੀਂ ਤਾਂ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਕਰਦੇ ਹਾਂ ਵਰਾਏ ਸਾਹਿਬ ਦਾ, ਭਾਜੀ ਸੁਖਦੀਪ ਹੋਣਾ ਦਾ, ਵੀ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਵਾ।
ਜਦੋਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਕਰਕੇ ਬੇਟੇ ਦਾ ਇਹ ਚਾਂਸ ਹੋ ਗਿਆ, ਤਾਂ ਫਿਰ ਕਿਸ ਤਰ੍ਹਾਂ ਦਾ ਮਾਹੌਲ ਸੀ ਘਰ ਦਾ?
ਹਾਂਜੀ। ਹਾਂਜੀ।
ਕਿਉਂਕਿ ਇੱਕਦਮ ਬੱਚੇ ਦਾ ਪਤਾ ਲੱਗੇ ਤੇ
ਹਾਂਜੀ। ਹਾਂਜੀ, ਇੱਕਦਮ ਬੱਚੇ ਦਾ ਪਤਾ ਲੱਗਾ। ਇੱਕ ਤਾਂ ਇਹਨਾਂ ਦਾ ਪਾਪਾ ਜਿਹੜਾ ਸੀ ਉਹ ਢਿੱਲੇ ਰਹਿੰਦੇ ਸੀ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਸੀ ਉਹਨਾਂ ਨੂੰ। ਜਦੋਂ ਸਾਨੂੰ ਪਤਾ ਲੱਗਾ ਤਾਂ ਅਸੀਂ ਫਿਰ ਨਾ ਅਸੀਂ ਰੋਟੀਆਂ ਪਕਾਈਆਂ ਅਤੇ ਨਾ ਅਸੀਂ ਖਾਧੀਆਂ। ਸਾਰੀ ਰਾਤ ਸਾਡੀ ਇਸ ਤਰ੍ਹਾਂ ਹੀ ਲੰਘ ਗਈ ਅਤੇ ਅਸੀਂ ਤਾਂ ਫਿਰ ਬਹੁਤ ਭੱਜ ਨੱਠ, ਫਿਰ ਅਸੀਂ ਆਖਿਆ ਵੀ ਹੁਣ ਸਾਨੂੰ ਰਾਹ ਲੱਭੇ ਵੀ ਕਿੱਧਰ ਨੂੰ ਜਾਈਏ। ਫਿਰ ਅਸੀਂ ਇਹਨਾਂ ਦਾ ਭਾਜੀ ਹੋਣਾ ਦਾ, ਇਹ ਸਾਡੇ ਮਾਸਟਰ ਹੋਣੀ ਇਹਨਾਂ ਦੇ ਨਾਲ ਪਾਪਾ ਨਾਲ ਪੜ੍ਹਦੇ ਰਹੇ, ਕਲਾਸ ਫੈਲੋ ਸੀ। ਅਤੇ ਫਿਰ ਅਸੀਂ ਇਹਨਾਂ ਦਾ ਸੁਖਦੀਪ ਹੋਣਾ ਦਾ ਨੰਬਰ ਲੱਭਿਆ ਨੈੱਟ ਤੋਂ, ਲੱਭ ਕੇ ਫਿਰ ਅਸੀਂ ਇਹਨਾਂ ਤੱਕ ਪਹੁੰਚ ਕੀਤੀ। ਇਹਨਾਂ ਨੇ ਫਿਰ ਵਰਾਏ ਤੱਕ ਕੀਤੀ ਅਤੇ ਵਰਾਏ ਨੇ ਫਿਰ ਇਹਨਾਂ ਦਾ ਕਰਕੇ ਸਾਡੇ ਬਹੁਤ ਸਾਥ ਦਿੱਤਾ। ਉਹਨੇ ਆਖਿਆ ਵੀ ਟੈਨਸ਼ਨ ਨਹੀਂ ਲੈਣੀ, ਟਾਈਮ ਜ਼ਰੂਰ ਲੱਗੂਗਾ ਅਤੇ ਪਰ ਮੈਂ ਬੇਟਾ ਤੁਹਾਡਾ ਬਾਹਰ ਕੱਢ ਕੇ ਛੱਡੂੰਗਾ।
ਅੱਜ ਜਦੋਂ ਬੇਟਾ ਆਇਆ ਸੀ ਅੰਦਰੋਂ ਬਾਹਰ, ਤਾਂ ਕਿਸ ਤਰ੍ਹਾਂ ਦਾ ਮਾਹੌਲ ਸੀ ਤੁਹਾਡੇ ਮਿਲਣ ਦਾ ਵੀ?
ਹਾਂਜੀ। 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 ਹਾਂਜੀ, ਬਹੁਤ ਜ਼ਿਆਦਾ ਕਿ ਸਾਡਾ ਧਰਤੀ ਪੈਰ ਨਹੀਂ ਲੱਗਦਾ ਕਿ ਸਾਡੇ ਬੇਟੇ ਨੇ ਅੱਜ ਬਾਹਰ ਆਉਣਾ। ਹਾਂਜੀ, ਬਹੁਤ ਖੁਸ਼ੀ ਹੋਈ ਮਨ ਦੇ ਉੱਤੇ ਅਤੇ ਵਰਾਏ ਸਾਹਿਬ ਦਾ ਅਸੀਂ ਬਹੁਤ ਧੰਨ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਵੀ ਵਰਾਏ ਸਾਹਿਬ ਨੇ ਵੀ ਬੱਚੇ ਬਹੁਤ ਬਾਹਰ ਬਾਹਰ ਕੱਢਦਾ, ਇੱਕ ਸਾਡਾ ਵੀ ਕੱਢਿਆ ਵਾ, ਤਿੰਨ ਪਾਕਿਸਤਾਨੀ ਵੀ ਕੱਢੇ ਆ। ਹਾਂਜੀ, ਚਾਰ ਬੱਚੇ ਇਹਦੇ ਨਾਲ ਨਿਕਲ ਗਏ ਆ ਬਾਹਰ।
ਤੇ ਪਹਿਲੋਂ ਵੀ ਚਲੋ ਕਰਦੇ ਆ, ਜੇ ਓਬਰਾਏ ਸਾਹਿਬ ਦੁਨੀਆ ਤੇ ਨਾ ਹੋਣ ਤੇ ਉੱਥੇ ਤੇ ਸਾਰੀ ਜ਼ਿੰਦਗੀ ਰੁਲ ਜਾਂਦੀ ਆ ਬਾਹਰ ਦੂਸਰੇ ਮੁਲਕ ਦੇ ਵਿੱਚ, ਕੋਈ ਬਾਂਹ ਨਹੀਂ ਫੜਦਾ। ਹਾਂਜੀ।
ਹੁਣ ਖੁਸ਼ੀ ਦਾ ਮਾਹੌਲ ਹੈ, ਘਰ ਜਾ ਕੇ ਫਿਰ ਕਿਸ ਤਰ੍ਹਾਂ ਸਾਰਾ?
ਹਾਂਜੀ ਹਾਂਜੀ, ਇਹ ਫਿਰ ਸਾਰੀ ਫਿਰ ਓਬਰਾਏ ਸਾਹਿਬ ਦੀ ਟੀਮ ਜਿਹੜੀ ਆ ਸਾਡੇ ਨਾਲ ਜਾਣਗੇ ਘਰ, ਉੱਥੇ ਸਾਰਾ ਚਾਹ ਪਾਣੀ ਦਾ, ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੋਇਆ ਵਾ, ਖੁਸ਼ੀ ਮਨਾਵਾਂਗੇ।
ਹੂੰ
ਤੇ ਚਲੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ।
ਆ ਮੇਰਾ ਨਾਮ ਸੁਖਦੀਪ ਸਿੰਘ ਸਿੱਧੂ ਆ। ਮੈਂ ਡਾਕਟਰ ਐਸ ਪੀ ਸਿੰਘ ਓਬਰਾਏ ਹੋਰਾਂ ਦੀ ਅਗਵਾਈ ਵਾਲੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਮਾਝਾ ਜ਼ੋਨ ਦਾ ਐਡਵਾਈਜ਼ਰ ਆ।
ਸਰ, ਸਭ ਤੋਂ ਪਹਿਲੇ ਦੱਸੋ ਕਿ ਅਹ, ਕਿਹੜੀ ਜਗ੍ਹਾ ਤੇ ਅਹ, ਲੜਕਾ ਹੈਗਾ ਸੀ, ਕਿਸ ਕੇਸ ਵਿੱਚ ਗਿਆ ਹੈ?
ਇਹ ਗੁਰਪ੍ਰੀਤ ਸਿੰਘ ਸੁਪੁੱਤਰ ਸਰਦਾਰ ਪਰਮਜੀਤ ਸਿੰਘ, ਪਿੰਡ ਇਹਨਾਂ ਦਾ ਸ਼ੇਖੂਪੁਰ ਆ, ਜੈਂਤੀਪੁਰ ਦੇ ਨੇੜੇ, ਗੁਰਦਾਸਪੁਰ ਜ਼ਿਲ੍ਹੇ 'ਚ ਪੈ ਜਾਂਦਾ, ਅੰਮ੍ਰਿਤਸਰ ਦੇ ਬਿਲਕੁਲ, ਅੰਮ੍ਰਿਤਸਰ ਗੁਰਦਾਸਪੁਰ ਜਿੱਥੇ ਸਰਹੱਦ ਆ ਉਹਦੇ ਲਾਗੇ ਲਾਗੇ ਪਿੰਡ ਆ। ਇਹ ਦੋ ਹਜ਼ਾਰ ਉੱਨੀ ਦੇ ਵਿੱਚ ਦੁਬਈ ਸੀ, ਸ਼ਾਰਜਾ ਦੇ ਵਿੱਚ, ਉੱਥੇ ਜੌਬ ਕਰਦਾ ਸੀਗਾ। ਉੱਥੇ ਕੋਈ ਘਟਨਾ ਵਾਪਰੀ, ਨਾਲ ਇਹਦੇ ਤਿੰਨ ਬੰਦੇ ਪਾਕਿਸਤਾਨੀ ਸੀ ਮੁੰਡੇ, ਤੇ ਉੱਥੇ ਕੋਈ ਛੋਟੀ ਮੋਟੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਜਿਹਦੇ ਵਿੱਚ ਉਹ ਇੱਕ ਮੁੰਡਾ ਬਲਾਚੌਰ ਦਾ ਸੀ, ਪੰਜਾਬ ਦੇ ਬਲਾਚੌਰ ਦੇ ਲਾਗੇ ਪਿੰਡ ਕੌਲਗੜ੍ਹ ਦਾ, ਉਹਦਾ ਨਾਮ ਵੀ ਗੁਰਪ੍ਰੀਤ ਸਿੰਘ ਸੀਗਾ। ਉਹਦੀ ਮੌਤ ਹੋ ਗਈ ਤੇ ਇਹ ਉੱਥੇ ਮੌਜੂਦ ਸੀ ਮੌਕੇ ਦੇ ਉੱਤੇ, ਗੱਡੀ ਦੇ ਵਿੱਚ ਸੀਗਾ। ਉਹ ਨਾਲ ਫਿਰ ਇਹ ਵੀ ਲਪੇਟੇ ਦੇ ਵਿੱਚ ਆ ਗਿਆ, ਤਿੰਨ ਪਾਕਿਸਤਾਨੀ ਤੇ ਚੌਥਾ ਗੁਰਪ੍ਰੀਤ ਸਿੰਘ। ਦੋ ਹਜ਼ਾਰ ਉੱਨੀ ਤੋਂ ਫਿਰ ਇਹ ਕੇਸ ਚੱਲਦਾ ਸੀ ਉੱਥੇ ਸ਼ਾਰਜਾ ਕੋਰਟ ਦੇ ਵਿੱਚ, ਤੇ ਇਹਨੇ ਇਹਨਾਂ ਨੂੰ ਚਾਰਾਂ ਨੂੰ ਉੱਥੇ ਫਾਂਸੀ ਦੀ ਸਜ਼ਾ ਸੁਣਾਤੀ ਗਈ ਸੀਗੀ। ਉਸ ਦੌਰਾਨ ਸਾਡੇ ਨਾਲ ਸੰਪਰਕ ਹੋਇਆ ਡਾਕਟਰ ਐਸ ਪੀ ਸਿੰਘ ਓਬਰਾਏ ਹੋਰਾਂ ਬਾਰੇ, ਕਿਉਂਕਿ ਬਾਹਰ ਜਿਹੜੇ ਫਸੇ ਨੇ ਇਸ ਤਰ੍ਹਾਂ ਦੇ ਲੋੜਵੰਦ ਲੋਕ ਨੇ, ਹੋਰ ਵੀ ਬਹੁਤ ਸਾਰੇ ਲੋਕ ਸੇਵਾ ਦੇ ਕੰਮ ਕਰਦੇ ਨੇ ਡਾਕਟਰ ਐਸ ਪੀ ਸਿੰਘ ਓਬਰਾਏ, ਉਹਨਾਂ ਦੇ ਬਾਰੇ ਇਹਨਾਂ ਨੂੰ ਪਤਾ ਲੱਗਾ। ਇਹਨਾਂ ਦੇ ਫਿਰ ਜਿਹੜੇ ਇੱਥੇ ਪਰਿਵਾਰ ਸੀ ਪਿੱਛੇ, ਮਦਰ ਸੀ, ਫਾਦਰ ਸੀ, ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ। ਇਹ ਮੇਰੇ ਪਿੰਡ ਦੇ ਨੇੜੇ ਆ, ਉਹਨਾਂ ਨੇ ਪਹੁੰਚ ਕੀਤੀ। ਸਾਡੀ ਫਿਰ ਸਮੁੱਚੀ ਟੀਮ ਜਿਹੜੀ ਆ ਇੱਥੋਂ ਮਾਝਾ ਜ਼ੋਨ ਦੀ, ਸਰਬੱਤ ਦਾ ਭਲਾ ਟਰਸਟ ਦੀ, ਸਾਰਿਆਂ ਨਾਲ ਰਲ ਮਿਲ ਕੇ ਉਸ ਪਰਿਵਾਰ ਤੱਕ ਪਹੁੰਚ ਕੀਤੀ। ਓਬਰਾਏ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਕੇਸ ਇਹ ਹੈਂਡਲ ਕੀਤਾ ਸਾਰਾ। ਜਿਨ੍ਹਾਂ ਦਾ ਬੰਦਾ ਮਰਿਆ ਸੀ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ। ਉਹਨਾਂ ਨੂੰ ਬਲੱਡ ਮਨੀ ਵਾਸਤੇ ਮਨਾਉਣਾ ਬੜਾ ਔਖਾ ਸੀਗਾ, ਕਿਉਂਕਿ ਜਿਨ੍ਹਾਂ ਦਾ ਬੰਦਾ ਕਤਲ ਹੋ ਜਾਂਦਾ ਉਹ ਫਿਰ ਛੇਤੀ ਇਸ ਬਹੁਤ ਗੁੱਸੇ 'ਚ ਹੁੰਦੇ ਉਸ ਵੇਲੇ। ਫਿਰ ਹੌਲੀ ਹੌਲੀ ਉਹਨਾਂ ਨੂੰ ਸਮਝਾਇਆ, ਉਹ ਉਸ ਪਿੰਡ ਦੇ ਲੋਕਾਂ ਨੇ ਵੀ ਉਹਨਾਂ ਨੂੰ ਮਨਾਇਆ ਇਸ ਗੱਲ ਵਾਸਤੇ। ਫਿਰ ਉਹ ਬਲੱਡ ਮਨੀ ਦਾ ਕਰਕੇ, ਕਿਉਂ ਆਰਥਿਕ ਤੌਰ 'ਤੇ ਪਰਿਵਾਰ ਪਹਿਲਾਂ ਹੀ ਰੁਜ਼ਗਾਰ ਵਾਸਤੇ ਮੁੰਡੇ ਗਏ ਸੀਗੇ, ਕੁਛ ਇਹਨਾਂ ਨੇ ਕੀਤਾ, ਪਾਕਿਸਤਾਨੀਆਂ ਨੇ ਕੀਤਾ, ਬਾਕੀ ਵੱਡਾ ਹਿੱਸਾ ਜਿਹੜਾ ਸੀਗਾ ਉਹ ਦੋ ਲੱਖ ਉਧਰ ਦਾ ਦਰਾਮ ਬਣਦਾ, ਜਿਹੜਾ ਆਪਣਾ ਛਿਆਲੀ ਲੱਖ ਰੁਪਈਆ ਬਣਦਾ ਸੀ, ਉਹਦੇ 'ਚੋਂ ਵੱਡਾ ਹਿੱਸਾ ਓਬਰਾਏ ਸਾਹਿਬ ਨੇ ਆਪਣੇ ਕੋਲੋਂ ਪਾ ਕੇ ਤੇ ਇਹ ਬਲੱਡ ਮਨੀ ਜਿਹੜੀ ਇਹਨਾਂ ਦੀ ਪੇ ਕੀਤੀ। ਜਨਵਰੀ ਮਹੀਨੇ ਦੇ ਵਿੱਚ ਸ਼ਾਰਜਾ ਕੋਰਟ ਦੇ ਵਿੱਚ ਬਲੱਡ ਮਨੀ ਇਹਨਾਂ ਨੂੰ ਦੇ ਦਿੱਤੀ ਸੀਗੀ ਉਸ ਪਰਿਵਾਰ ਨੂੰ, ਉੱਥੇ ਸੱਦ ਕੇ ਕੋਰਟ ਦੇ ਜੱਜਾਂ ਦੇ ਸਾਹਮਣੇ। ਤੇ ਉਸ ਤੋਂ ਬਾਅਦ ਦਸਤਾਵੇਜ਼ ਸਾਰੇ ਮੁਕੰਮਲ ਕਰਦੇ ਆ ਜਿਹੜਾ ਵਾ ਉਹ ਅੱਜ ਦੇ ਦਿਨ ਇਹ ਵਾਪਸ ਆ ਗਿਆ ਇੱਥੇ ਬਚ ਕੇ। ਬਾਕੀ ਦੇ ਤਿੰਨ ਜਿਹੜੇ ਪਾਕਿਸਤਾਨੀ ਆ ਉਹ ਵੀ ਜਲਦੀ ਆਪਣੇ ਘਰਾਂ 'ਚ ਪਹੁੰਚ ਜਾਣਗੇ।
ਇਹ ਕਿੰਨੀ ਦੇਰ ਉੱਥੇ ਅਹ, ਜਿਹੜੇ ਹੈਗੇ ਨੇ ਰਹੇ ਨੇ, ਔਰ ਜਿਹੜੀ ਸਜ਼ਾ ਹੋਈ ਸੀ ਉਸ ਤੋਂ ਬਾਅਦ ਜਦੋਂ ਵੀ ਸਰਬੱਤ ਦਾ ਭਲਾ ਟਰਸਟ ਨੇ ਕਿੰਨਾ ਕੁ ਇਹ 'ਚ ਯੋਗਦਾਨ ਦਿੱਤਾ?
ਇਹ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਇਹਨਾਂ ਨੂੰ ਸਜ਼ਾ ਫੜੇ ਜਾਂਦੇ, ਜਦੋਂ ਇਹ ਉਦੋਂ ਹੀ ਸਾਡੇ ਨਾਲ ਸੰਪਰਕ ਹੋ ਗਿਆ ਸੀ, ਪਰ ਜਿਹੜੀਆਂ ਉੱਥੋਂ ਦੀਆਂ ਕਾਨੂੰਨੀ ਜਿਹੜੀਆਂ ਨੇ ਜਿਹੜੇ ਰਸਤੇ ਨੇ ਉਹਨਾਂ ਨੂੰ ਦੇਖਦਿਆਂ ਜਦੋਂ ਇਹਨਾਂ ਨੂੰ ਸਜ਼ਾ ਸੁਣਾਤੀ ਗਈ, ਉੱਥੋਂ ਦੀ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਸੁਣਾਤੀ ਗਈ, ਉਸ ਤੋਂ ਬਾਅਦ ਹੀ ਕੋਈ ਇਹਨਾਂ ਦੀ ਪੈਰਵਾਈ ਕਰ ਸਕਦਾ ਉਧਰ ਦੇ ਕਾਨੂੰਨ ਦੇ ਮੁਤਾਬਕ। ਤੇ ਉਸ ਤੋਂ ਬਾਅਦ ਓਬਰਾਏ ਸਾਹਿਬ ਨੇ ਸਾਰਾ ਇਹਨਾਂ ਕੋਲੋਂ ਪਾਵਰ ਆਫ ਅਟਾਰਨੀ ਲੈ ਕੇ ਇਸ ਪਰਿਵਾਰ ਕੋਲੋਂ ਤੇ ਉਹਨਾਂ ਦਾ ਜਿਹੜੇ ਪਾਕਿਸਤਾਨੀ ਨਾਲ ਉਹਨਾਂ ਕੋਲੋਂ ਲੈ ਕੇ ਪਾਵਰ ਆਫ ਅਟਾਰਨੀ ਸਾਰਾ ਤੇ ਇਹਨਾਂ ਕੇਸ ਜਿਹੜਾ ਫਿਰ ਉਹ ਆਪ ਲੜਿਆ ਸੀਗਾ। ਇਹ ਲਗਭਗ ਪੰਜ ਸਾਲ ਤੋਂ ਬਾਅਦ, ਪੰਜ ਸਾਲ ਲੰਬਾ ਕੇਸ ਲੜਨ ਤੋਂ ਬਾਅਦ ਫਿਰ ਉਹ ਬਲੱਡ ਮਨੀ ਵਾਸਤੇ ਸਾਡੀ ਟੀਮ ਜਿਹੜੀ ਆ ਉਹ ਵਾਰ-ਵਾਰ ਜਾਂਦੀ ਰਹੀ ਉਸ ਪਰਿਵਾਰ ਤੱਕ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ। ਉਹ ਉਹਨਾਂ ਨੂੰ ਫਿਰ ਮਨਾਉਣਾ ਜਿਹੜਾ ਸੀਗਾ ਉਹ ਔਖਾ ਸੀ, ਮਨਾ ਕੇ ਉਹਨਾਂ ਨੂੰ ਫਿਰ ਉਹਨਾਂ ਨੂੰ ਉੱਥੇ ਭੇਜਿਆ ਦੁਬਈ ਕੋਰਟ ਦੇ ਵਿੱਚ। ਉੱਥੇ ਫਿਰ ਸਾਰਾ ਉਹਨਾਂ ਬਲੱਡ ਮਨੀ ਲੈ ਕੇ ਤੇ ਫਿਰ ਸਾਈਨ ਕੀਤੇ ਆ ਹੌਲੀ ਹੌਲੀ ਸਾਰਾ, ਫਿਰ ਉਹਨਾਂ ਆਊਟ ਜੇਲ੍ਹ ਦੇ ਵਿੱਚ ਭੇਜਣ ਤੋਂ ਬਾਅਦ ਅੱਜ ਇਹ ਅੰਮ੍ਰਿਤਸਰ ਏਅਰਪੋਰਟ ਤੇ ਆ ਗਿਆ।
ਕਿੰਨੇ ਕੁ ਸਰਬੱਤ ਦਾ ਭਲਾ ਵੱਲੋਂ ਜਿਹੜੇ ਹੈਗੇ ਆ ਬੱਚੇ ਇਸ ਤਰ੍ਹਾਂ ਜਿਹੜੇ ਫਸੇ ਸੀ ਜਾਂ ਕੋਈ ਇਸ ਦੀਆਂ ਬਹੁਤ ਸਾਰੀਆਂ ਅਸੀਂ ਦੇਖਿਆ ਸੀ ਕਿ ਡੈੱਡ ਬੋਡੀ ਵੀ ਆਈਆਂ?
ਹਾਂਜੀ, ਇਹ ਇਹ ਲਗਭਗ ਇੱਕ ਸੌ ਅਠੱਤੀ ਦੇ ਕਰੀਬ ਇਹੋ ਜਿਹੇ ਨੌਜਵਾਨਾਂ ਦੇ ਹੁਣ ਤੱਕ ਡਾਕਟਰ ਐਸ ਪੀ ਸਿੰਘ ਓਬਰਾਏ ਹੋਰੀ ਉੱਥੋਂ ਖਾੜੀ ਮੁਲਕਾਂ ਦੇ ਵਿੱਚੋਂ ਫਾਂਸੀ ਦੀ ਸਜ਼ਾ ਤੋਂ ਜਾਂ ਹੋਰ ਸਜ਼ਾਵਾਂ ਜਿਹੜੀਆਂ ਕਈ ਇੱਥੋਂ ਤੱਕ ਪੰਤਾਲੀ ਪੰਤਾਲੀ ਸਾਲ ਤੱਕ ਦੀ ਕੈਦ ਦੀਆਂ ਸਜ਼ਾਵਾਂ ਹੋ ਚੁੱਕੀਆਂ ਸੀ ਕਈਆਂ ਨੂੰ। ਇੱਕ ਸੌ ਅਠੱਤੀ ਤੇ ਫਾਂਸੀ ਵਾਲੇ ਸੀਗੇ ਜਿਹੜੇ ਜਿਹੜੇ ਬਚਾ ਕੇ ਇੱਧਰ ਆਪਣੇ ਘਰਾਂ ਦੇ ਵਿੱਚ ਵਾਪਸ ਭੇਜੇ ਮੁੰਡੇ। ਕਈਆਂ ਕੋਈ ਛੋਟੀ ਮੋਟੀ ਗਲਤੀ ਹੋਈ ਸੀ, ਕਈਆਂ ਦਾ ਕਸੂਰ ਵੀ ਸੀਗਾ, ਕਈਆਂ ਦਾ ਨਹੀਂ ਸੀ। ਇੱਕ ਉਹਨਾਂ ਦਾ ਓਬਰਾਏ ਸਾਹਿਬ ਦਾ ਵੀ ਕ੍ਰਾਈਟੇਰੀਆ ਕਿ ਉਹ ਜਿਹੜਾ ਕੋਈ ਜਿਵੇਂ ਡਰੱਗ ਦਾ ਕੇਸ ਆ ਜਾਂ ਰੇਪ ਦਾ ਕੇਸ ਆ ਜਾਂ ਚੋਰੀ ਦਾ ਕੇਸ ਆ, ਇਸ ਤਰ੍ਹਾਂ ਦੇ ਜਿਹੜੇ ਕੇਸ ਆ ਉਹ ਹੈਂਡਲ ਨਹੀਂ ਕਰਦੇ। ਜਿਹੜਾ ਬੱਚਿਆਂ ਆਪਣੇ ਕੋਲੋਂ, ਨੌਜਵਾਨਾਂ ਕੋਲੋਂ ਕਈ ਵਾਰੀ ਉੱਥੇ ਗਲਤੀ ਹੋ ਜਾਂਦੀ ਆ, ਨਾਲ ਸਾਥੀਆਂ ਦੇ ਨਾਲ ਰਲ ਕੇ ਜਾਂ ਵਿੱਚ ਹੋਰ ਲਪੇਟੇ 'ਚ ਆ ਜਾਂਦੇ ਨੇ, ਤੇ ਉਹਨਾਂ ਦਾ ਕੇਸ ਉਹ ਜ਼ਰੂਰ ਫੜਦੇ ਨੇ, ਉਹਨਾਂ ਦੀ ਉਹ ਮਦਦ ਕਰਦੇ ਨੇ। ਸੋ ਡੇਢ ਸੌ ਦੇ ਕਰੀਬ ਲਗਭਗ ਇਸ ਤਰ੍ਹਾਂ ਦੇ ਕੇਸ ਹੁਣ ਤੱਕ ਕਹਿ ਸਕਦੇ ਹਾਂ ਕਿ ਉਹ ਜਿਹੜੇ ਮੁਕੰਮਲ ਹੋਏ ਨੇ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.